ਕੀ ਮਹਿਸੂਸ ਹੁੰਦਾ ਜਦੋਂ ਇਹ ਬੂਟੇ ਵੰਡ ਰਹੇ ਨੇ, ਵਧੀਆ ਲੱਗਦਾ?
ਹਾਂਜੀ, ਵਾਤਾਵਰਨ ਆਪਣਾ ਜੇ ਪੋਲੂਸ਼ਨ ਹੋ ਰਿਹਾ ਤੇ ਉਹਦੇ ਵਾਸਤੇ ਸਭ ਤੋਂ ਵਧੀਆ ਦਰਖਤ। ਅੱਜ ਕੱਲ੍ਹ ਸਾਰੇ ਲੋਕ, ਤੁਸੀਂ ਇੱਧਰ ਹੋਰਾਂ ਪਿੰਡਾਂ 'ਚ ਬਾਅਦ ਚੋਂ ਕਿਤੇ ਵੀ ਹਰ ਥਾਂ ਤੇ ਦਰਖਤ ਹੈ ਹੀ ਨਹੀਂ, ਬਿਲਕੁਲ ਵੀ ਨਹੀਂ ਹੈਗਾ। ਤੇ ਬਹੁਤ ਵਧੀਆ ਗੱਲ ਆ, ਪੋਲਿਊਸ਼ਨ ਘੱਟ ਹੋਊਗਾ, ਬਿਮਾਰੀਆਂ ਘਟਣਗੀਆਂ।
ਹਾਂ, ਵਾਤਾਵਰਨ ਨੂੰ ਠੰਡਾ ਕਰੋਗੇ?
ਹਾਂਜੀ, ਜ਼ਰੂਰ ਕਰਾਂਗੇ ਜੀ, ਪੱਕੀ ਗੱਲ ਹੈ ਜੀ।
ਪੱਕਾ? ਜਿਉਂਦਾ ਰਹਿ ਪੁੱਤਰਾ। ਕੀ ਸੋਚ ਕੇ ਇਹ ਉਪਰਾਲਾ ਵਿੱਢਿਆ ਇੰਨੀ ਗਰਮੀ ਦੇ ਵਿੱਚ?
ਸਾਨੂੰ ਜੀ ਲਗਾਤਾਰ ਇਹ ਉਪਰਾਲਾ ਵਿੱਢਦਿਆਂ ਨੂੰ 3 ਤੋਂ 4 ਸਾਲ ਹੋ ਗਏ ਨੇ, ਕਿਉਂਕਿ ਅਸੀਂ ਤਾਂ ਇੱਕ ਉਪਰਾਲਾ ਹੀ ਕਰ ਸਕਦੇ ਹਾਂ ਛੋਟਾ ਜਿਹਾ। ਇਸ ਦੇ ਵਿੱਚ ਅਸੀਂ 5000 ਬੂਟਾ ਵੰਡ ਰਹੇ ਹਾਂ। ਹਰੇਕ ਸਾਲ ਹੀ ਸਾਡਾ 4 ਤੋਂ 5000 ਦਾ ਟਾਰਗੇਟ ਹੁੰਦਾ। ਅਸੀਂ ਲੋਕਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਹੋ ਵੀ ਬੂਟੇ ਜਿਹੜੇ ਲੈ ਕੇ ਜਾਂਦੇ ਹੋ ਉਹਨੂੰ ਲਾਇਆ ਕਰੋ ਤੇ ਪਾਲਿਆ ਕਰੋ।
ਆਉਣ ਵਾਲੀਆਂ ਪੀੜ੍ਹੀਆਂ ਨੂੰ ਬਚਾਉਣ ਲਈ, ਵਾਤਾਵਰਨ ਨੂੰ ਬਚਾਉਣ ਲਈ ਇਹ ਬਹੁਤ ਵੱਡਾ ਉਪਰਾਲਾ। ਤੇ ਅਸੀਂ ਨੌਜਵਾਨ ਵੀਰਾਂ ਨੂੰ ਇਹੀ ਬੇਨਤੀ ਕਰਦੇ ਹਾਂ, ਜਿਹੜੇ ਬੂਟੇ ਇੱਥੋਂ ਲੈ ਕੇ ਜਾਂਦੇ ਨੇ ਇੱਕ ਇੱਕ ਦੋ ਦੋ, ਉਹਨਾਂ ਨੂੰ ਆਪਣੇ ਘਰਾਂ ਦੇ ਵਿੱਚ ਲਗਾਉਣ ਤੇ ਸੰਭਾਲਣ।
ਦੋਸਤੋ ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Ajit Web TV ਤੇ ਮੈਂ ਮਨਜਿੰਦਰ ਸਿੰਘ ਸਰੌਦ। ਅੱਜ ਇੱਕ ਪਾਸੇ ਜਿੱਥੇ ਧਰਤੀ ਹੇਠਲਾ ਪਾਣੀ ਬੇਹੱਦ ਡੂੰਘਾ ਹੋ ਰਿਹਾ, ਉੱਥੇ ਹੀ ਸਾਡੇ ਪੰਜਾਬ ਅੰਦਰ ਦਰਖਤਾਂ ਦੀ ਵਢਾਈ ਹੈ ਜਿਹੜੀ, ਉਹਨਾਂ ਦਾ ਵਢਾਂਗਾ ਵੀ ਵੱਡੇ ਪੱਧਰ ਤੇ ਕੀਤਾ ਜਾ ਰਿਹਾ ਹੈ। ਗੱਲ ਭਾਵੇਂ ਸੜਕ ਦੀ ਹੋਵੇ ਜਾਂ ਜ਼ਮੀਨਾਂ ਦੀ ਜਾਂ ਕਾਰਾਂ ਕੋਠੀਆਂ ਦੀ, ਉੱਥੇ ਵੀ ਦਰਖਤਾਂ ਨੂੰ ਬਖਸ਼ਿਆ ਨਹੀਂ ਜਾ ਰਿਹਾ। ਬਹੁਤ ਸਾਰੇ ਸੱਜਣ ਅਜਿਹੇ ਵੀ ਨੇ ਜਿਹੜੇ ਦਰਖਤ ਵੱਢਣ ਦੇ ਨਾਲ ਨਾਲ ਜਿਹੜੇ ਲਾਏ ਹੋਏ ਦਰਖਤ ਨੇ ਉਹ ਵੀ ਪੱਟ ਦਿੰਦੇ ਨੇ। ਪਰ ਉੱਥੇ ਮਨ ਨੂੰ ਇੱਕ ਵੱਖਰੀ ਤਰ੍ਹਾਂ ਦੀ ਖੁਸ਼ੀ ਜ਼ਰੂਰ ਮਹਿਸੂਸ ਹੁੰਦੀ ਹੈ ਜਦੋਂ ਕੁਝ ਨੌਜਵਾਨ ਨੇ ਜਿਹੜੇ ਉਹ ਆਪਣੇ ਪੱਧਰ ਤੇ ਦਰਖਤ ਵੰਡਣ ਦੇ, ਦਰਖਤ ਲਾਉਣ ਦੇ ਜਿਹੜੇ ਉਪਰਾਲੇ ਨੇ ਉਹ ਵੀ ਕਰਦੇ ਨੇ। ਪਰ ਨਾਲ ਦੀ ਨਾਲ ਚੰਗਾ ਹੋਵੇ ਜੇਕਰ ਇਹਨਾਂ ਦਰਖਤਾਂ ਨੂੰ ਲਾ ਕੇ ਉਹਨਾਂ ਨੂੰ ਸਾਂਭਣ ਦੀ ਜਿਹੜੀ ਜ਼ਿੰਮੇਵਾਰੀ ਆ ਉਹ ਵੀ ਕੀਤੀ ਜਾ। ਮੈਂ ਮੇਰੇ ਸਾਥੀ ਨੂੰ ਆਖੂੰਗਾ ਇੱਕ ਵਾਰ ਲੁਧਿਆਣਾ ਮਲੇਰਕੋਟਲਾ ਸੜਕ ਦੇ ਕੰਢੇ ਜਿਹੜੇ ਦਰਖਤ ਨੇ ਉਹਨਾਂ ਦੀਆਂ ਤਸਵੀਰਾਂ ਵੀ ਵਿਖਾਈਆਂ ਜਾਣ। ਚੰਗਾ ਹੋਵੇ ਸਾਡੇ ਜਿਹੜੇ ਪੰਜਾਬ ਦੇ ਨੌਜਵਾਨ ਨੇ ਉਹ ਜੇਕਰ ਹੋਰਨਾਂ ਪਾਸਿਆਂ ਤੋਂ ਜਿਹੜੀਆਂ ਤਮਾਮ ਗੱਲਾਂ ਬਾਤਾਂ ਨੇ ਉਹਨਾਂ ਤੋਂ ਇੱਕ ਪਾਸੇ ਹੋ ਕੇ ਪੰਜਾਬ ਦੇ ਜਿਹੜੇ ਅੰਦਰ ਦਰਖਤ ਨੇ ਉਹਨਾਂ ਨੂੰ ਬਚਾਉਣ ਦੇ ਲਈ ਅੱਗੇ ਆਉਣ, ਤਾਂ ਕਿ ਧਰਤੀ ਹੇਠਲਾ ਪਾਣੀ ਅਤੇ ਜਿਹੜੀ ਵਾਤਾਵਰਨ ਦੀ ਤਪਸ਼ ਆ ਉਹ ਵੀ ਠੰਡੀ ਆ ਸਕੇ। ਅਸੀਂ ਖੜੇ ਹਾਂ ਭੋਗੀਵਾਲ ਵਿਖੇ, ਜਿੱਥੇ ਕੁਝ ਨੌਜਵਾਨਾਂ ਵੱਲੋਂ ਜਸ਼ਨ ਬੈਨੀਪਾਲ ਉੱਘੇ ਸਮਾਜ ਸੇਵੀ ਨੇ ਉਹਨਾਂ ਦੀ ਅਗਵਾਈ ਹੇਠ ਜਿਹੜਾ ਵਾਤਾਵਰਨ ਹੈ ਉਹਨੂੰ ਠੰਡਾ ਕਰਨ ਦੇ ਲਈ, ਆਪਾਂ ਮੰਨ ਲਈਏ ਤਪਸ਼ ਨੂੰ ਘੱਟ ਕਰਨ ਦੇ ਲਈ ਆਪਣੇ ਪੱਧਰ ਤੇ ਯਤਨ ਨੇ ਜਿਹੜੇ ਉਹ ਕੀਤੇ ਜਾ ਰਹੇ ਨੇ। ਅੱਜ ਵੀ ਮੈਨੂੰ ਲੱਗਦਾ ਵੀ ਧਰਤੀ ਅਸਮਾਨ ਨੂੰ ਜਿਹੜੀ ਅੱਗ ਆ ਉਹ ਲੱਗੀ ਪ੍ਰਤੀਤ ਹੁੰਦੀ ਆ ਔਰ ਨੌਜਵਾਨ ਪੂਰੀ ਗਰਮੀ ਦੇ ਵਿੱਚ ਨੇ ਜਿਹੜੇ ਉਹ ਬੂਟੇ ਵੰਡ ਰਹੇ ਨੇ। ਉਹਨਾਂ ਨਾਲ ਗੱਲ ਵੀ ਕਰਵਾਉਂਦੇ ਆ ਕਿ ਆਹ ਦੇਖੋ ਆ ਬੇਟਾ, ਇੱਕ ਮਿੰਟ, ਕੀ ਮਹਿਸੂਸ ਹੁੰਦਾ ਜਦੋਂ ਇਹ ਬੂਟੇ ਵੰਡ ਰਹੇ ਨੇ, ਵਧੀਆ ਲੱਗਦਾ?
ਹਾਂਜੀ, ਵਾਤਾਵਰਨ ਆਪਣਾ ਜਿਹੜਾ ਪੋਲੂਸ਼ਨ ਹੋ ਰਿਹਾ ਤੇ ਉਹਦੇ ਵਾਸਤੇ ਸਭ ਤੋਂ ਵਧੀਆ ਦਰਖਤ। ਅੱਜ ਕੱਲ੍ਹ ਸਾਰੇ ਲੋਕ, ਤੁਸੀਂ ਇੱਧਰ ਹੋਰਾਂ ਪਿੰਡਾਂ 'ਚ ਬਾਅਦ ਚੋਂ ਕਿਤੇ ਵੀ ਹਰ ਥਾਂ ਤੇ ਦਰਖਤ ਹੈ ਹੀ ਨਹੀਂ, ਬਿਲਕੁਲ ਵੀ ਨਹੀਂ ਹੈਗਾ। ਤੇ ਬਹੁਤ ਵਧੀਆ ਗੱਲ ਆ, ਪੋਲਿਊਸ਼ਨ ਘੱਟ ਹੋਊਗਾ, ਬਿਮਾਰੀਆਂ ਘਟਣਗੀਆਂ।
ਹਾਂ, ਚੰਗਾ, ਇਹਨਾਂ ਨੂੰ ਬੇਟਾ ਸਾਂਭਣ ਦੀ ਕੋਸ਼ਿਸ਼ ਵੀ ਕਰਿਓ ਲਾਉਣ ਦੇ ਨਾਲ ਨਾਲ।
ਸਾਰੇ ਮੁੰਡਿਆਂ ਨੇ ਬਣਾਏ ਸੀ, ਉਧਰਲੀ ਸਾਈਡ ਆਪਣਾ ਚੱਕ ਵਾਲੀ ਸਾਈਡ ਆ ਜਿਹੜੀ, ਉੱਥੇ ਬੂਟੇ ਲਾ ਰਹੇ ਆ।
ਠੀਕ ਹੈ।
ਹਾਂਜੀ।
ਵਾਤਾਵਰਨ ਨੂੰ ਠੰਡਾ ਕਰੋਗੇ?
ਹਾਂਜੀ, ਜ਼ਰੂਰ ਕਰਾਂਗੇ ਜੀ।
ਪੱਕਾ?
ਪੱਕੀ ਗੱਲ ਹੈ।
ਜਿਉਂਦਾ ਰਹਿ ਪੁੱਤਰਾ। ਸੋ ਆਓ ਤੁਹਾਡੀ ਉਹਨਾਂ ਨੌਜਵਾਨਾਂ ਦੇ ਨਾਲ ਵੀ ਗੱਲ ਕਰਵਾ ਦਿੰਦੇ ਆ ਕਿ ਉਹਨਾਂ ਦਾ ਕੀ ਕਹਿਣਾ ਹੈ। ਸੋ ਸਾਡੇ ਨਾਲ ਮੌਜੂਦ ਹੈ ਨੌਜਵਾਨ ਜਸਨ ਬੈਨੀਪਾਲ ਤੇ ਉਹਨਾਂ ਦੀ ਟੀਮ, ਜਿਨ੍ਹਾਂ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਦਰਖਤ ਲਾਉਣ ਦਾ ਜਿਹੜਾ ਉਪਰਾਲਾ ਉਹ ਵਿੱਢਿਆ ਗਿਆ ਤਾਂ ਕਿ ਧਰਤੀ ਹੇਠਲਾ ਪਾਣੀ ਅਤੇ ਜਿਹੜੀ ਅਸਮਾਨ ਦੀ ਤਪਸ਼ ਹੈ ਉਹਨੂੰ ਠੰਡਾ ਕੀਤਾ ਜਾਵੇ। ਜਸਨ, ਤਪਸ਼ ਪੈ ਰਹੀ ਹੈ, ਕੀ ਸੋਚ ਕੇ ਇਹ ਉਪਰਾਲਾ ਵਿੱਢਿਆ ਇੰਨੀ ਗਰਮੀ ਦੇ ਵਿੱਚ?
ਸਾਨੂੰ ਜੀ ਲਗਾਤਾਰ ਇਹ ਉਪਰਾਲਾ ਵਿੱਢਦਿਆਂ ਨੂੰ 3 ਤੋਂ 4 ਸਾਲ ਹੋ ਗਏ ਨੇ, ਕਿਉਂਕਿ ਅਸੀਂ ਤਾਂ ਇੱਕ ਉਪਰਾਲਾ ਹੀ ਕਰ ਸਕਦੇ ਹਾਂ ਛੋਟਾ ਜਿਹਾ। ਇਸ ਦੇ ਵਿੱਚ ਅਸੀਂ 5000 ਬੂਟਾ ਵੰਡ ਰਹੇ ਹਾਂ। ਹਰੇਕ ਸਾਲ ਹੀ ਸਾਡਾ 4 ਤੋਂ 5000 ਦਾ ਟਾਰਗੇਟ ਹੁੰਦਾ। ਅਸੀਂ ਲੋਕਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਹੋ ਵੀ ਬੂਟੇ ਜਿਹੜੇ ਲੈ ਕੇ ਜਾਂਦੇ ਹੋ ਉਹਨੂੰ ਲਾਇਆ ਕਰੋ ਤੇ ਪਾਲਿਆ ਕਰੋ। ਜਿਹੜਾ ਵੀ ਵੀਰ, ਜਿਵੇਂ ਅਸੀਂ ਹਰੇਕ ਲਗਾਤਾਰ ਲਾ ਰਹੇ ਹਾਂ, ਜਿਹੜਾ ਵੀਰ ਸਾਡੇ ਕੋਲ ਪਿਛਲੇ ਸਾਲ ਦੀਆਂ ਕੋਈ ਤਸਵੀਰਾਂ ਜਾਂ ਵੀਡੀਓ ਬਣਾ ਕੇ ਲੈ ਕੇ ਆਉਂਦਾ, ਉਹਦਾ ਸਾਡੀ ਟੀਮ ਵੱਲੋਂ ਇੱਕ ਵਿਸ਼ੇਸ਼ ਸਨਮਾਨ ਕੀਤਾ ਜਾਂਦਾ।
ਬੂਟੇ ਲਾਉਣ ਦੇ ਨਾਲ ਨਾਲ ਸਾਂਭਣ ਦਾ ਉਪਰਾਲਾ ਜਿਹੜਾ ਉਹ ਵੀ ਕੀਤਾ ਜਾਵੇ ਮੈਨੂੰ ਲੱਗਦਾ।
ਸਭ ਤੋਂ ਵੱਡੀ ਗੱਲ ਇਹੀ ਹੈ ਜੀ, ਬੂਟਾ ਤਾਂ ਹਰੇਕ ਕੋਈ ਲਾ ਦਿੰਦਾ ਗਾ, ਪਰ ਜਿਹੜੀ ਸਾਂਭ ਸੰਭਾਲ ਆ ਉਹ ਜ਼ਿਆਦਾ ਜ਼ਰੂਰੀ ਹੈ। ਜਿਵੇਂ ਆਪਾਂ ਆਪਣੇ ਬੱਚਿਆਂ ਨੂੰ ਪਾਲਦੇ ਹਾਂ, ਓਕਣੀ ਚਾਹੇ ਆਪਾਂ ਇੱਕ ਬੂਟਾ ਲਾਈਏ ਪਰ ਉਹਦਾ ਪਾਲਣ ਪੋਸ਼ਣ ਕਰੀਏ ਤਾਂ ਕਿ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਬਚ ਸਕਣ।
ਕਿੰਨੇ ਵਰ੍ਹੇ ਹੋ ਗਏ ਤੁਹਾਨੂੰ ਇਹ ਉਪਰਾਲਾ ਕਰਦਿਆਂ ਨੂੰ?
ਬਾਈ ਜੀ, ਸਾਨੂੰ ਇਹ ਉਪਰਾਲਾ ਕਰਦੇ ਨੂੰ 4 ਸਾਲ ਹੋ ਗਏ। ਅਸੀਂ ਲਗਾਤਾਰ ਇਹ ਰੋਡ ਦੇ ਉੱਪਰ ਇਹੀ ਤਰੀਕ ਨੂੰ ਸਬੀਲ ਲਾਉਂਦੇ ਆ ਤੇ ਲਗਾਤਾਰ ਸਾਤੋਂ ਇਹ ਸਬੀਲ ਲਾ ਕੇ ਬੂਟੇ ਵੰਡੇ ਜਾਂਦੇ ਆ। ਤੇ ਇਸ ਵਾਰ ਅਸੀਂ ਇੱਕ ਥੋੜ੍ਹਾ ਜਿਹਾ ਹੋਰ ਉਪਰਾਲਾ ਕੀਤਾ, ਜਿਹੜੇ ਵੀ ਵੀਰ ਆਪਣੇ ਟੋਏ ਪੱਟ ਕੇ ਰੱਖਣਗੇ, ਸਾਡੇ ਵੱਲੋਂ ਫ੍ਰੀ ਦੇ ਵਿੱਚ ਬੂਟੇ ਉਹਨਾਂ ਨੂੰ ਦਿੱਤੇ ਜਾਣਗੇ ਤੇ ਅਸੀਂ ਆਪ ਲਾ ਕੇ ਆਵਾਂਗੇ।
ਬਿਨਾਂ ਸ਼ੱਕ ਬਹੁਤ ਵੱਡਾ ਉਪਰਾਲਾ ਹੈ। ਬਾਈ ਜੀ, ਸੰਤੁਸ਼ਟ ਹੋ?
ਹਾਂਜੀ, ਬਹੁਤ ਵਧੀਆ ਜੀ, ਬਹੁਤ ਸੰਤੁਸ਼ਟ ਹਾਂ ਜੀ। ਇੰਨਾ ਵਧੀਆ ਨੇ ਕੰਮ ਕਰ ਰਹੇ, ਇੰਨਾ ਰਿਸਪੌਂਸ ਮਿਲ ਰਿਹਾ ਹੈਗਾ ਪੁਲਿਸ ਮਹਿਕਮੇ ਵੱਲੋਂ, ਪ੍ਰਸ਼ਾਸਨ ਵੱਲੋਂ ਤੇ ਸਾਡੇ ਪੱਤਰਕਾਰ ਭਰਾਵਾਂ ਵੱਲੋਂ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਤੇ ਪਹੁੰਚਣ ਤੇ ਉਹਨਾਂ ਦਾ, ਠੀਕ ਹੈ ਜੀ, ਸਾਨੂੰ ਬਹੁਤ ਵੱਡਾ ਜਾਣੀ ਯੋਗਦਾਨ ਮਿਲ ਰਿਹਾ ਹੈਗਾ, ਇੰਨਾ ਰਿਸਪੌਂਸ ਮਿਲ ਰਿਹਾ ਜੀ, ਬਹੁਤ ਦੂਰੋਂ ਦੂਰੋਂ ਲੋਕ ਆ ਰਹੇ ਨੇ ਜਿਹੜੇ ਬੂਟੇ ਲੈ ਕੇ ਜਾ ਰਹੇ ਨੇ। ਅਸੀਂ ਇਹਨਾਂ ਸਾਰਿਆਂ ਨੂੰ ਇਹੀ ਅਪੀਲ ਕਰਦੇ ਹਾਂ ਵੀ ਲੈ ਤੇ ਕੇ ਤਾਂ ਜਾ ਰਹੇ ਹੋਗੇ, ਪਰ ਇਹਨਾਂ ਨੂੰ ਲਾ ਕੇ ਇਹਨਾਂ ਨੂੰ ਸਾਂਭਣ ਦੀ ਜ਼ਿੰਮੇਵਾਰੀ ਵੀ ਲੈਣ, ਤਾਂ ਕਿ ਆਪਾਂ ਆਪਣੇ ਵਾਤਾਵਰਨ ਨੂੰ ਬਚਾ ਸਕੀਏ ਤੇ ਆਪਾਂ ਜਿਹੜੀ ਵੱਧਦੀ ਗਰਮੀ ਆ, ਤਪਸ਼ ਵੱਧ ਰਹੀ ਆ, ਇਹਨੂੰ ਬਚਾ ਸਕੀਏ ਤੇ ਆਉਣ ਵਾਲੀ ਆਪਾਂ ਨਸਲਾਂ ਨੂੰ ਵਧੀਆ ਵਾਤਾਵਰਨ ਦੇ ਸਕੀਏ।
ਜਸਵਿੰਦਰ ਜੀ, ਵੀ ਸਰਕਾਰ ਵੀ ਨਾਲ ਹੈ ਬੂਟੇ ਵੰਡ ਸਮਾਗਮ ਦੇ ਵਿੱਚ?
ਹਾਂਜੀ ਹਾਂਜੀ ਸਰ, ਬਿਲਕੁਲ ਜੀ। ਪੰਜਾਬ ਸਰਕਾਰ ਦੀ ਨਸ਼ਿਆਂ ਵਿਰੁੱਧ ਪੰਜਾਬ ਪੁਲਿਸ ਵੱਲੋਂ ਜੀ ਤੁਹਾਡੇ ਸਹਿਯੋਗ ਨਾਲ, ਪੱਤਰਕਾਰਾਂ ਵੀਰਾਂ ਦੇ ਨਾਲ ਮੁਹਿੰਮ ਚੱਲ ਰਹੀ ਹੈ ਤੇ ਆਹ ਜਸ਼ਨਵੀਰ ਜੀ ਇੱਕ ਆਪਣੇ ਵਾਤਾਵਰਨ ਸੰਬੰਧੀ ਬੂਟੇ ਲਾ ਰਹੇ ਨੇ ਜੀ, ਬਹੁਤ ਵੱਡੀ ਸੇਵਾ ਕਰ ਰਹੇ, 4 ਸਾਲ ਹੋ ਗਏ ਜੀ ਮੈਨੂੰ, ਬਹੁਤ ਵਧੀਆ ਉਪਰਾਲਾ ਜੀ ਇਹਨਾਂ ਦਾ।
ਕਿੰਨੇ ਲੈਣੇ ਹੋ ਤੁਸੀਂ?
ਅਸੀਂ ਵੀ ਆਏ ਸਾਲ ਇਹਨਾਂ ਨਾਲ ਮਿਲ ਕੇ ਸਹਿਯੋਗ ਦਿੰਦੇ ਹਾਂ।
ਕੋਈ ਨਹੀਂ,
ਬਹੁਤ ਸਰ ਮੇਰੇ।
ਬਹੁਤ ਵਧੀਆ, ਬਹੁਤ ਵਧੀਆ। ਹੋਰ ਨੌਜਵਾਨ ਕਹਿੰਦਾ ਮੈਂ ਵੀ ਬੂਟਿਆਂ ਦੇ ਸੰਬੰਧ ਵਿੱਚ ਕੋਈ ਗੱਲ ਕਰਨੀ ਹੈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੇਰਾ ਨਾਮ ਹੈ ਮਾਸਟਰ ਲਖਵਿੰਦਰ ਸਿੰਘ। ਅਸੀਂ ਲਗਾਤਾਰ 2016 ਦੇ ਵਿੱਚ ਇਹ ਬੂਟੇ ਵੰਡ ਰਹੇ ਹਾਂ ਤੇ ਲਗਾ ਰਹੇ ਹਾਂ ਵੱਖ-ਵੱਖ ਪਿੰਡਾਂ ਦੇ ਵਿੱਚ। 2016 ਦੇ ਵਿੱਚ ਸੂਫੀ ਗਾਇਕ, ਪੰਜਾਬੀ ਸੂਫੀ ਗਾਇਕ ਨੇ ਕੰਵਰ ਗਰੇਵਾਲ ਜੀ, ਉਹਨਾਂ ਦੇ ਹੱਥੀਂ ਬੂਟੇ ਲਗਵਾ ਕੇ ਮੈਂ ਸ਼ੁਰੂਆਤ ਕੀਤੀ ਸੀ। ਲਗਾਤਾਰ ਸੈਂਕੜੇ ਬੂਟੇ ਅਸੀਂ ਲਗਵਾ ਰਹੇ ਹਾਂ ਪਿੰਡਾਂ ਦੇ ਵਿੱਚ। ਉਸ ਤੋਂ ਬਾਅਦ ਹੁਣ ਲਗਾਤਾਰ 3 ਸਾਲ ਹੋ ਗਏ ਮੈਂ ਇਹ ਜਿਹੜੇ ਨੌਜਵਾਨ ਨੇ, ਇਹਨਾਂ ਦੀ ਸਮਾਜ ਸੇਵੀ ਸੰਸਥਾ, ਇਹਨਾਂ ਨਾਲ ਜੁੜਿਆ। ਹੁਣ ਅਸੀਂ ਇਹ ਜਿਹੜਾ ਸੈਂਕੜਿਆਂ ਵਿੱਚ ਸੀ, ਇਹਨਾਂ ਨੂੰ ਹਜ਼ਾਰਾਂ ਦੇ ਵਿੱਚ ਲੈ ਚੁੱਕੇ ਹਾਂ। ਅਸੀਂ ਲਗਾਤਾਰ ਹਰ ਸਾਲ ਇਸੇ ਡੇਟ ਨੂੰ 5000 ਜਿਹੜੇ ਬੂਟੇ ਨੇ ਉਹ ਲੋਕਾਂ ਨੂੰ ਫਲਦਾਰ ਤੇ ਛਾਂਦਾਰ ਫ੍ਰੀ ਦੇ ਵਿੱਚ ਦੇ ਰਹੇ ਹਾਂ। ਲੋਕ ਆਪਦੇ ਘਰਾਂ ਦੇ ਵਿੱਚ ਲਾ ਰਹੇ ਨੇ। ਆਉਣ ਵਾਲੀਆਂ ਪੀੜ੍ਹੀਆਂ ਨੂੰ ਬਚਾਉਣ ਲਈ, ਵਾਤਾਵਰਨ ਨੂੰ ਬਚਾਉਣ ਲਈ ਇਹ ਬਹੁਤ ਵੱਡਾ ਉਪਰਾਲਾ ਤੇ ਅਸੀਂ ਨੌਜਵਾਨ ਵੀਰਾਂ ਨੂੰ ਇਹੀ ਬੇਨਤੀ ਕਰਦੇ ਹਾਂ, ਜਿਹੜੇ ਬੂਟੇ ਇੱਥੋਂ ਲੈ ਕੇ ਜਾਂਦੇ ਨੇ ਇੱਕ ਇੱਕ ਦੋ ਦੋ, ਉਹਨਾਂ ਨੂੰ ਆਪਣੇ ਘਰਾਂ ਦੇ ਵਿੱਚ ਲਗਾਉਣ ਤੇ ਸੰਭਾਲਣ, ਕਿਉਂਕਿ ਜੇ ਰੁੱਖ ਨੇ ਤਾਂ ਹੀ ਇਨਸਾਨੀ ਜ਼ਿੰਦਗੀ ਆ। ਧੰਨਵਾਦ।
ਸੋ ਦੋਸਤੋ, ਉਸ ਵੇਲੇ ਬਹੁਤ ਖੁਸ਼ੀ ਹੁੰਦੀ ਹੈ ਜਦ ਸਾਡੇ ਬੱਚੇ, ਛੋਟੇ ਛੋਟੀਆਂ ਕੁੜੀਆਂ, ਛੋਟੇ ਛੋਟੇ ਬੱਚੇ ਇਸ ਜਿਹੜੀ ਮੁਹਿੰਮ ਹੈ ਬੂਟੇ ਲਾਉਣ ਦੀ ਜਾਂ ਉਹਨਾਂ ਨੂੰ ਬਚਾਉਣ ਦੇ ਵਿੱਚ ਯੋਗਦਾਨ ਪਾਉਂਦੇ ਨੇ। ਪੁੱਤ, ਕੀ ਕਹਿਣਾ ਚਾਹੁੰਦੇ ਹੋ?
ਨਾਮ ਬੋਲ ਦਿਓ।
ਨਾਮ ਕੀ ਹੈ?
ਮੇਰਾ ਨਾਮ ਜਸਕੋਮਲ ਕੌਰ। ਮੈਂ
ਤੂੰ ਬੂਟੇ ਲਾਉਣ ਦੇ ਜਿਹੜੇ ਜਸ਼ਨ ਹੋਰੀ ਜਾਂ ਇੱਥੇ ਜਿੰਨੇ ਵੀ ਬੰਦੇ, ਵਿਅਕਤੀ ਬੂਟੇ ਲਾਉਂਦੇ ਨੇ, ਉਹਨਾਂ ਦੇ ਨਾਲ ਤੂੰ ਵੀ ਮਦਦ ਕਰਦੀ ਹੈ?
ਹਾਂਜੀ।
ਠੀਕ ਹੈ।
ਤੇ ਮੇਰੇ
ਸੋ ਇਹ ਸੀ ਨੌਜਵਾਨ ਜਸ਼ਨ ਬੈਨੀਪਾਲ ਦੀ ਜਿਹੜੀ ਟੀਮ ਹੈ, ਉਹਨਾਂ ਵੱਲੋਂ ਵੱਡੇ ਪੱਧਰ ਤੇ ਬੂਟੇ ਵੰਡ ਸਮਾਗਮ ਹੈ ਜਿਹੜਾ ਕੀਤਾ ਗਿਆ। ਅੱਜ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਬੂਟੇ ਲੁਧਿਆਣਾ ਮਲੇਰਕੋਟਲਾ ਸੜਕ ਤੇ ਸਥਿਤ ਪਿੰਡ ਭੋਗੀਵਾਲ ਵਿਖੇ ਵੰਡੇ ਜਾਣਗੇ, ਤਾਂ ਕਿ ਧਰਤੀ ਦੀ ਜਿਹੜੀ ਸਤਹ ਹੈ, ਉਹਦਾ ਪਾਣੀ ਹੈ, ਉਹ ਵੀ ਬੇਹੱਦ ਹੇਠਾਂ ਵੱਲ ਜਾ ਰਿਹਾ, ਉਹਨੂੰ ਰੋਕਣ ਦੇ ਲਈ, ਔਰ ਮੈਂ ਕਹੂੰਗਾ ਅਸਮਾਨ ਵੱਲੋਂ ਇਸ ਸਮੇਂ ਵੀ ਅੱਗ ਵਰ ਰਹੀ ਹੈ, ਉਹਨੂੰ ਰੋਕਣ ਦੇ ਲਈ ਨੌਜਵਾਨਾਂ ਦਾ ਜਿਹੜਾ ਉਪਰਾਲਾ ਹੈ ਉਹ ਵੱਡਾ ਸ਼ਲਾਘਾਯੋਗ ਹੈ। ਆਓ ਸਾਰੇ ਇਸ ਮੁਹਿੰਮ ਦਾ ਹਿੱਸਾ ਬਣੀਏ। ਕੁੱਪ ਕਲਾਂ ਤੋਂ ਮਨਜਿੰਦਰ ਸਿੰਘ ਸਰੌਦ ਦੇ ਨਾਲ ਸੰਦੀਪ ਸਿੰਘ ਮੋਮਨਾਬਾਦੀ ਦੀ ਰਿਪੋਰਟ।